ਫਿਰ ਅਰਸ਼ ਨੇ ਉਹ ਫੋਨ ਕਰਿਆ, ਕਹਿੰਦਾ ਉੱਥੇ ਵੱਡੀ ਗੱਡੀ ਤੇ ਜਾਊਗੀ ਬਲੈਰੋ ਵੀ ਤੁਹਾਡੇ ਜਾਊਗੀ ਤੂੰ। ਦੇਖਦਾ ਮੈਂ ਆਪ ਕਹਿੰਦਾ ਮੈਂ ਕੱਲ ਵੀ ਉਹ ਕੱਲ ਦਾ ਗਿਆ ਹੋਇਆ ਸੀ, ਉਹ ਟਾਈਮ
ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਸੁੱਚਾ ਸਿੰਘ ਹੈ ਜੀ।
ਤੇ ਤੁਸੀਂ ਰਜਿੰਦਰਾ, ਕੀ ਗੱਲ ਹੋਈ ਹੈ?
ਇੱਥੇ ਹੀ ਮੇਰੇ ਮਾਮੇ ਦੀ ਲੜਕੀ ਸੀਗੀ, ਸਨੌਰ ਵਿਆਹੀ ਹੋਈ ਸੀਗੀ।
ਅੱਛਾ ਜੀ।
ਰਾਤ ਉਹਦੇ ਸਹੁਰੇ ਨੇ ਬੜੀ ਬੇਰਹਿਮੀ ਨਾਲ ਉਹਦਾ ਕਤਲ ਕੀਤਾ ਜੀ।
ਕਿੰਨੇ ਸਾਲ ਹੋ ਗਏ ਵਿਆਹ ਨੂੰ?
ਵਿਆਹ ਨੂੰ ਹੋ ਗਈ 3 ਸਾਲ ਹੋਏ ਜੀ ਹਲੇ। 3 ਸਾਲ ਵਿਆਹ ਨੂੰ ਹੋਏ।
ਕਿਹੜੀ ਜਗ੍ਹਾ ਸਨੌਰ, ਕਿਹੜੀ ਜਗ੍ਹਾ ਵੀ ਆਈ ਸੀ?
ਸਨੌਰ ਕਿਹੜੀ ਜਗ੍ਹਾ ਸੀ?
ਕੋਈ ਨਹੀਂ, ਆਪਣਾ ਕਿੰਨੇ ਬੱਚੇ ਬੁੱਚੇ ਕਿੰਨੇ ਸੀ ਉਹਨਾਂ ਦੇ?
ਕੋਈ ਬੱਚਾ ਨਹੀਂ ਸੀਗਾ ਜੀ ਫਿਲਹਾਲ।
ਕੀ ਕਾਰਨ ਕੀ ਸੀ?
ਕਾਰਨ ਕੀ ਹੈ ਜੀ?
ਕਾਰਨ ਬਸ ਉਹ
ਕੋਈ ਨਹੀਂ, ਕੋਈ ਨਹੀਂ, ਬੋਲੋ ਬੋਲੋ।
ਕਾਰਨ ਇਹ ਸੀਗਾ ਵੀ ਉਹ ਉਹਨੂੰ ਪਸੰਦ ਨਹੀਂ ਕਰਦਾ ਸੀ। ਇਹਦੇ ਕਰਕੇ ਉਹਨੇ ਉਹਦਾ ਕਤਲ ਕਰਤਾ।
ਕੋਈ ਪਹਿਲਾਂ ਵੀ ਲੜਾਈ ਵਗੈਰਾ ਸੀ ਹੋਈ ਸੀ ਉਹਨਾਂ ਦੀ?
ਲੜਦੇ ਰਹਿੰਦੇ ਸੀ ਜੀ, ਪਹਿਲਾਂ ਵੀ ਲੜਦੇ ਰਹੇ ਆ ਇਹ।
ਸਹੁਰੇ ਦਾ ਕੀ ਕਾਰਨ ਸੀ ਮਾਰਨ ਦਾ, ਤੇ ਘਰ ਵਾਲਾ ਹੈ ਨਹੀਂ ਸੀ ਉਹਨਾਂ ਦਾ?
ਘਰ ਵਾਲਾ ਹੈ ਨਹੀਂ ਸੀ, ਉਹ ਕਹਿੰਦੇ ਕੰਮ ਤੇ ਗਿਆ ਹੋਇਆ ਸੀ ਕਿਧਰੇ।
ਅੱਛਾ ਅੱਛਾ।
ਪਿੱਛੇ ਤੋਂ ਰਾਤ ਨੂੰ ਇੱਕ 3-4 ਵਜੇ ਦੇ ਵਿੱਚ ਉਹਨੇ ਇਹ।
ਹੋਰ ਕੌਣ ਜ਼ਖਮੀ ਹੋਇਆ ਨਾਲ?
ਨਾਲ ਉਹਦੀ ਖੁਦ ਦੀ ਵਾਈਫ ਨੂੰ ਵੀ ਉਹਨੇ ਕਾਫੀ ਮਾਰਿਆ।
ਕੁਝ ਕਾਰਨ ਨਹੀਂ ਪਤਾ ਚੱਲਿਆ ਕੀ ਕਾਰਨ ਹੋਇਆ ਵੀ ਜਿਹੜਾ ਇੰਨਾ ਵੱਡਾ ਹੱਥ ਕਦਮ ਚੱਕਿਆ ਉਹਨਾਂ ਨੇ?
ਨਹੀਂ, ਫਿਲਹਾਲ ਇਹ ਕੋਈ ਕਾਰਨ ਦੱਸ ਨਹੀਂ ਰਹੇ ਜੀ।
ਕੋਈ ਪਹਿਲਾਂ ਉਹ ਥੋੜੀ ਗੱਲ ਹੋਈ ਨਹੀਂ ਕੁੜੀ ਨਾਲ ਜਦੋਂ ਮਾਰ ਕੁੱਟ ਉਹਨੇ, ਕੋਈ ਦਹੇਜ ਲਈ ਤੰਗ ਕਰਦੀ ਜਾਂ ਕੋਈ ਹੋਰ ਕਾਰਨ ਵੀ ਕਿਸੇ ਮਾਰ ਕੁੱਟ?
ਇਹ ਹੋ ਸਕਦਾ ਜੀ, ਪਰ ਕੋਈ ਪੱਕਾ ਨਹੀਂ ਕਹਿ ਸਕਦੇ ਫਿਲਹਾਲ।
ਤੁਹਾਨੂੰ ਕਿੰਨੇ ਵਜੇ ਫੋਨ ਆਇਆ ਵੀ ਡੈਥ ਹੋਈ ਉਹਨਾਂ ਦੀ ਤੁਹਾਡੇ ਕੋਲ?
ਸਾਡੇ ਕੋਲ ਸਵੇਰੇ 4:30 5 ਦੇ ਵਿੱਚ ਫੋਨ ਆਇਆ।
ਤੇ ਰਜਿੰਦਰਾ ਚ ਕੌਣ ਲੈ ਕੇ ਆਇਆ ਉਹਨਾਂ ਨੂੰ?
ਉਹਨਾਂ ਨੂੰ ਗੁਆਂਢੀ ਲੈ ਕੇ ਆਏ ਜੀ, ਉਹ ਮਾਰ ਕੇ ਉਹਨਾਂ ਨੂੰ ਦੋਇਆਂ ਨੂੰ ਮਾਰ ਕੇ ਉਹ ਬਾਹਰੋਂ ਕੁੰਡਾ ਲਾ ਕੇ ਚਲਿਆ ਗਿਆ ਸੀ, ਬਾਹਰ ਭੱਜ ਗਿਆ ਸੀ ਉੱਥੋਂ।
ਅੱਛਾ, ਉਹ ਭੱਜ ਗਿਆ ਮਤਲਬ।
ਭੱਜ ਗਿਆ ਸੀ। ਤੇ ਫਿਰ ਫਿਲਹਾਲ ਤਾਂ ਉਹ ਫੜ ਲਿਆ ਪੁਲਿਸ ਨੇ, ਫੜਿਆ ਹੋਇਆ ਇੱਥੇ।
ਪਤਾ ਲੱਗਿਆ ਕੁਝ ਕਿੱਥੇ ਆ? ਅੱਛਾ, ਪੁਲਿਸ ਨੇ ਫੜ ਲਿਆ।
ਹਾਂ।
ਕਿੰਨੀ ਉਮਰ ਹੈ ਕੁੜੀ ਦੀ?
ਕੁੜੀ ਦੀ 23 ਕੁ ਸਾਲ ਉਮਰ ਹੈ ਜੀ।
ਹੁਣ ਕਿਵੇਂ ਦੀ ਕਾਰਵਾਈ ਚਾਹੁੰਦੇ ਤੁਸੀਂ?
ਕੀ ਮੰਗ ਕਰਦੇ ਹੋ?
ਅਸੀਂ ਚਾਹੁੰਦੇ ਜੀ ਵੀ ਇਹਨਾਂ ਤੇ ਸਖਤ ਸਖਤ ਕਾਰਵਾਈ ਹੋਵੇ ਤੇ ਬਸ ਇਹੀ ਹੈ। ਹਾਂ।
ਉਹਨਾਂ ਨੇ ਜਿਹੜੇ ਮੁੰਡੇ ਘਰੋਂ ਕਹਿੰਦੇ ਸੋਹਰਾ ਜਿਹੜਾ ਮੈਂਟਲੀ ਅਪਸੈਟ ਸੀਗਾ, ਕੁਝ ਕਹਿੰਦਾ ਗੱਲ ਸਾਹਮਣੇ ਆ ਰਹੀ ਹੈ।
ਨਹੀਂ, ਫਿਲਹਾਲ ਇਹੋ ਜਿਹਾ ਕੁਛ ਨਹੀਂ ਹੈਗਾ ਜੀ। ਉਹ ਮਾਰ ਕੇ ਆਪਣੇ ਆਪ ਥਾਣੇ ਗਿਆ, ਉਹ ਬਿਲਕੁਲ ਠੀਕ ਹੈ, ਉਹਨੂੰ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਉਹ ਪਾਗਲ ਹੈ ਕੁਛ ਹੈ। ਉਹ ਮਾਰ ਕੇ ਇਹਨਾਂ ਨੂੰ ਆਪਣੇ ਆਪ ਥਾਣੇ ਜਾ ਕੇ ਪੇਸ਼ ਹੋਇਆ।
ਕੁੜੀ ਦਾ ਘਰ ਵਾਲਾ ਕਿੱਥੇ ਹੈ ਇਸ ਟਾਈਮ ਫਿਰ?
ਉਹ ਇੱਥੇ ਹੀ ਹੈ ਜੀ।
ਉਰੇ?
ਹਾਂ, ਉਹ ਬੈਠਾ ਸਾਹਮਣੇ ਜੀ।
ਠੀਕ।
ਵੀਰੇ, ਕੀ ਨਾਮ ਹੈ ਜੀ?
ਮੇਰਾ ਨਾਮ ਵਿਨੋਦ ਕੁਮਾਰ ਹੈ ਜੀ।
ਮਨੋਜ ਜੀ, ਜਿਹੜੀ ਡੈਥ ਹੋਈ, ਕੀ ਲੱਗ ਰਿਹਾ, ਕੀ ਡੈਥ ਕਿਹਨਾਂ ਦੀ ਤੇ ਕਿਵੇਂ ਹੋਈ ਹੈ?
ਐਕਚੁਅਲੀ ਇਹ ਜੀ ਕੁੜੀ ਲੱਗਦੀ ਹੈ, ਮੈਂ ਮਤਲਬ ਸਹੁਰੇ 'ਚ ਵਿਆਹਿਆ ਹੋਇਆ ਇਹਨਾਂ ਦੇ।
ਹੂੰ।
ਮੇਰੀ ਸੱਸ ਦੀ ਅੱਗੇ ਮਤਲਬ ਕੁੜੀ ਹੈ ਅਤੇ ਮੈਨੂੰ ਸਵੇਰੇ 5:30 ਵਜੇ ਫੋਨ ਆਇਆ ਜੀ, ਮੈਂ ਰਜਿੰਦਰਾ ਆਇਆ ਅਤੇ ਇਹਨਾਂ ਦਾ ਕੋਈ ਆਪਸੀ ਡਿਸਪਿਊਟ ਹੋਣਾ, ਐ ਨਹੀਂ ਪਤਾ ਹੁਣ ਵੀ ਕਿਸ ਨੇ ਕੀਤਾ, ਕਿਸ ਨੇ ਨਹੀਂ ਕੀਤਾ। ਜੋ ਇਹਨਾਂ ਦਾ ਕਹਿਣਾ ਹੈ ਵੀ ਜਿਹੜਾ ਸਹੁਰਾ ਹੈ ਉਹਨੇ ਕਿਸੇ ਕਾਰਨ ਕਰਕੇ ਰਾਤ ਨੂੰ 3 ਵਜੇ ਆਪਣੇ ਘਰ ਲਈ ਤੇ ਚਾਕੂ ਦੇ ਵਾਰ ਕੀਤੇ, ਵਿੱਚ ਉਹ ਕਹਿੰਦਾ ਵੀ ਵਿੱਚ ਆ ਗਈ ਅਤੇ ਇਹਦੇ ਗਲਤੀ ਨਾਲ ਲੱਗ ਗਿਆ।
ਅੱਛਾ, ਮਤਲਬ ਨੂੰਹ ਵਿੱਚ ਆ ਗਈ।
ਹਾਂ, ਅਤੇ ਮੁੰਡੇ ਦਾ ਕਹਿਣਾ ਵੀ ਮੈਂ ਘਰੇ ਨਹੀਂ ਸੀ, ਵੀ ਮੈਂ ਪਾਰਟੀ ਲਾਉਣ ਬਹਾਦਰਗੜ੍ਹ ਗਿਆ ਹੋਇਆ ਸੀਗਾ ਜੀ।
ਹੂੰ।
ਕਿਹੜੀ ਜਗ੍ਹਾ ਡੈਥ ਹੋਈ ਹੈ, ਕਿਹੜੀ ਜਗ੍ਹਾ ਰਹਿੰਦੇ ਸੀ?
ਕੁੜੀ ਜੀ,
ਕਿਹੜੀ ਜਗ੍ਹਾ ਵਿਆਹੀ ਹੋਈ ਸੀ ਕੁੜੀ?
ਕੁੜੀ ਸਨੌਰ ਵਿਆਹੀ ਹੋਈ ਸੀਗੀ ਜੀ। ਪਾਲੀ ਤਾਂ ਮਤਲਬ ਮੇਰੀ ਸੱਸ ਨੇ ਹੀ ਸੀਗੀ ਇਹ, ਅਤੇ ਵਿਆਹ ਕੀਤਾ ਸੀਗਾ ਮਤਲਬ ਨਾਨੇ ਸਹੁਰੇ ਨੇ ਜੀ।
ਕਿੰਨੇ ਬੱਚੇ ਉਹਨਾਂ ਦੇ ਕੁੜੀ ਦੇ?
ਬੱਚਾ ਕੋਈ ਨਹੀਂ ਹੈ ਜੀ, ਬੱਚਾ ਦੋ ਤਿੰਨ ਵਾਰੀ ਮਤਲਬ ਮਿਸਕੈਰੇਜ ਹੋ ਗਿਆ ਇਹਨਾਂ ਦਾ।
ਵਿਆਹ ਨੂੰ ਕਿੰਨੇ ਸਾਲ ਹੋ ਗਏ?
ਕਿੰਨੇ ਸਾਲ?
ਵਿਆਹ ਨੂੰ ਕਿੰਨੇ ਸਾਲ ਹੋ ਗਏ?
ਵਿਆਹ ਨੂੰ ਚੌਥਾ ਸਾਲ ਲੱਗਿਆ ਸੀਗਾ ਜੀ।
ਤੇ ਪਹਿਲਾਂ ਵੀ ਤੰਗ ਤੁੰਗ ਕਰਦੇ, ਲੜਾਈ ਲੜੂਈ ਹੋਈ ਕਦੇ?
ਨਹੀਂ, ਐਸੀ ਵੈਸੇ ਗੱਲ ਤਾਂ ਕੋਈ ਨਹੀਂ ਸੀ, ਸਾਨੂੰ ਤਾਂ ਆਪ ਪਤਾ ਨਹੀਂ ਲੱਗਦਾ ਵੀ ਕਿਆ ਚੱਕਰ ਕੀ ਹੋਇਆ ਜੀ, ਐਡਾ ਵੱਡਾ ਕਦਮ ਕਿਉਂ ਚੁੱਕਿਆ ਇਹਨਾਂ ਨੇ ਜੀ।
ਤੇ ਉਹ
ਹੁਣ ਜਿਹਨੇ ਮਾਰਿਆ ਉਹ ਬੰਦਾ ਫੜ ਲਿਆ?
ਉਹ ਬੰਦਾ ਹਾਂਜੀ ਫੜਿਆ ਜੀ।
ਤੇ ਜਿਹੜੇ ਜ਼ਖਮੀ ਨੇ ਉਹ ਕਿੱਥੇ ਨੇ ਫਿਰ?
ਜ਼ਖਮੀ ਐਡਮਿਟ ਨੇ ਜੀ ਐਮਰਜੈਂਸੀ ਦੇ ਵਿੱਚ।
ਐਡਮਿਟ ਨੇ, ਠੀਕ।
ਹਾਂਜੀ।
ਬੋਲਾ।
ਸਰ, ਅੱਜ ਇੱਕ ਮਰਡਰ ਦੀ ਖਬਰ ਆਈ ਹੈ, ਕੀ ਇਹ ਵਾਕਿਆ ਪੂਰਾ ਦੱਸ ਦੋਗੇ?
ਇਹ ਸਾਨੂੰ ਰਜਿੰਦਰਾ ਹਸਪਤਾਲ ਤੋਂ ਇੱਕ ਇੰਟੀਮੇਸ਼ਨ ਆਈ ਸੀ ਡਾਕਟਰ ਸਾਹਿਬ ਵੱਲੋਂ ਵੀ ਇੱਕ ਲੜਕੀ ਅੰਜੂ ਹੈ, ਉਹ ਬਰੌਡ ਡੈਡ ਆਈ ਹੈ ਤੇ ਇੱਕ ਲੇਡੀ ਨੇ ਮਲਕੀਤ ਕੌਰ, ਉਹ ਇੰਜਰਡ ਆਏ ਨੇ। ਕਾਰਵਾਈ ਲਈ ਉਹਦੇ ਵਾਸਤੇ ਮੈਂ ਇੱਥੇ ਆਇਆ। ਆ ਕੇ ਜਿਹੜੀ ਲੜਕੀ ਅੰਜੂ ਹੈ, ਉਹਦੇ ਦਾਦਾ ਜੀ ਨੇ ਬਲਦੇਵ ਸਿੰਘ, ਉਹਦੇ ਬਿਆਨ ਤੇ ਮੁਕੱਦਮਾ ਦਰਜ ਕੀਤਾ ਗਿਆ। ਜਿਹੜਾ ਲੜਕੀ ਦਾ ਸਹੁਰਾ ਹੈ, ਪ੍ਰਕਾਸ਼ ਸਿੰਘ ਨਾਂ ਉਹਨਾਂ ਦਾ, ਪ੍ਰਕਾਸ਼ ਚੰਦ, ਉਹ 'ਤੇ ਮੁਕੱਦਮਾ ਦਰਜ ਰਜਿਸਟਰ ਕੀਤਾ ਉਹਦੇ ਖਿਲਾਫ।
ਕੀ ਰੀਜ਼ਨ ਕੀ ਹੋਇਆ, ਇਹ ਨਹੀਂ ਪਤਾ ਚੱਲਿਆ ਵੀ ਮਰਡਰ ਦਾ?
ਬਸ ਉਹ ਕੰਮ ਕਾਰ ਕੋਈ ਕਰਦਾ ਹੈ ਨਹੀਂ ਸੀ, ਲੜਾਈ ਝਗੜਾ ਕਰਦਾ ਸੀ ਇਹਨਾਂ ਨਾਲ, ਪੈਸੇ ਦੀ ਮੰਗ ਮੰਗ ਡਿਮਾਂਡ ਪੈਸੇ ਮੰਗਦਾ ਸੀ। ਕਿਤੇ ਬਾਈ ਚਾਂਸ ਲੇਡੀਆਂ ਕੋਲ ਕਈ ਵਾਰ ਨਹੀਂ ਹੁੰਦੇ ਤਾਂ ਫਿਰ ਉਹ ਲੜਾਈ ਝਗੜਾ ਕਰਦਾ ਸੀ।
ਨਸ਼ਾ ਵਗੈਰਾ ਕਰਦਾ ਸੀ?
ਇਸ ਦੀ ਹਾਲੇ ਕੋਈ ਪੁਸ਼ਟੀ ਨਹੀਂ ਹੋਈ ਹੈਗੀ।
ਤੇ ਇੱਕ ਉਹ ਮੈਂਟਲੀ ਜਿਹੜਾ ਕਹਿ ਰਹੇ ਆ ਵੀ ਮਤਲਬ ਪ੍ਰੋਪਰਲੀ ਅਜੇ ਸੈੱਟ ਨਹੀਂ।
ਇਸ ਦਾ ਵੀ ਕੁਛ ਉਹ ਨਹੀਂ ਹੈਗਾ।
ਠੀਕ, thank you.
Thank you.